ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਜਾਂਦੇ ਆ ਤੇ ਜ਼ਿਲ੍ਹਾ ਆ ਜਾਂਦਾ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਆ ਜਾਂਦੀ ਪੱਟੀ। ਤੇ ਨੇੜੇ ਦੀ ਗੱਲ ਕਰ ਲਈਏ ਤਾਂ ਸੱਜਣੋ ਹਰੀਕਾ ਪੱਤਨ ਮੇਨ, ਜਿਹੜਾ ਮੰਨ ਲਓ ਵੀ ਸ਼ਹਿਰ ਕਸਬਾ ਮੇਨ, ਇੱਥੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਹਰੀਕਾ ਪੱਤਨ। ਤੇ ਇਸ ਵੇਲੇ ਤੁਹਾਨੂੰ ਹੀਰੇ ਵੀਰ ਨੂੰ ਮਿਲਾਉਣ ਲੱਗੇ ਆ ਦੋ ਜਾਨਵਰਾਂ ਨਾਲ, ਇੱਕ ਬਿਲਕੁਲ ਝੋਟੀ ਤਾਜੀ ਸੂਈ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਵਹਿੜ ਆ। ਵਹਿੜ ਲਾ ਲਿਓ, ਗਾਂ ਲਾ ਲਿਓ, ਇਹ ਜਿਹੜੀ ਗੱਭਣ ਚੈੱਕ ਪਾਸ। ਡਿਟੇਲ ਭਰਾ ਤੋਂ ਲੈ ਲੈਨੇ ਆ, ਝੋਟੀ ਤੋਰ ਕੇ ਵੇਹਣੇ ਆ, ਰੇਟ ਜਾਇਜ਼ ਹੋਣਗੇ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਹੀਰੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੇ?
ਵਧੀਆ ਵਧੀਆ, ਤੂੰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਬਸ ਚੜ੍ਹਦੀ ਕਲਾ ਵੀਰੇ, ਐਨ ਵਧੀਆ ਚੜ੍ਹਦੀ ਕਲਾ।
ਤੇ ਆਪਣਾ ਨਾਂ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ,
ਹਾਂਜੀ, ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਹਰੀਕੇ ਪੱਤਨ, ਕੋਟ ਬੁੱਢਾ, ਦੁਬਲੀ ਤੇ ਸਾਰੇ ਲੱਗਦੇ ਲੱਗਦੇ ਪਿੰਡ ਆਪਣੇ।
ਇਹਦੇ ਆਂਢ ਗੁਆਂਢ ਦੇ ਨਗਰ ਆ।
ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ,
ਨੰਬਰ ਇਕਿਆਸੀ ਨੌ ਅੱਸੀ ਬਵੰਜਾ ਅੱਠ ਤਰਵੰਜਾ।
ਤੇ ਆਪਣਾ ਵਪਾਰ ਦਾ ਕੰਮ ਆ ਹੀਰੇ ਵੀਰੇ, ਹਨਾ?
ਹਾਂਜੀ, ਵਪਾਰ ਦਾ ਕੰਮ। ਹਾਂਜੀ ਹਾਂਜੀ।
ਤੇ ਇੱਕ ਦੋ ਪਸ਼ੂ ਆਪਣੇ ਕੋਲੇ ਵਿਕਰੀ ਵਾਲੇ ਆਉਂਦੇ ਆ, ਆਪਾਂ ਵੇਚ ਦਿੰਨੇ ਆ।
ਹਾਂ, ਹਾਂਜੀ ਹਾਂਜੀ।
ਤੇ ਆਹ ਝੋਟੀ ਸੂਆ ਕਿਹੜਾ ਸ਼ਾਹ ਜੀ?
ਇਹ ਸੂਆ ਵੀਰੇ ਪਹਿਲਾ ਸੂਆ ਦੇ, ਦੋ ਦੇ ਦੰਦ ਤੋੜ ਕੇ ਤੇ ਚੌਕ ਦਾ ਇੱਕ ਕੱਢਿਆ ਵਾ।
ਠੀਕ ਆ, ਓਕੇ। ਦੋਨ ਦੇ ਦੰਦ ਜਿਹੜੇ ਉਹ ਪੂਰੇ ਕਰ ਗਈ ਤੇ ਚੌਕ ਦਾ ਇੱਕ ਸਿੱਟਿਆ।
ਹਾਂਜੀ, ਇੱਕ ਸਿੱਟਿਆ ਜੇ ਤੇ ਮਤਲਬ ਕੋਈ ਆਪਾਂ ਮੂੰਹ ਨਹੀਂ ਕਿਹਾ, ਜਿਹੜਾ ਮਰਜ਼ੀ ਵੀਰ ਆਣ ਕੇ ਚੈੱਕ ਕਰ ਸਕਦਾ।
ਠੀਕ ਆ, ਵੀ ਦੰਦ ਪੱਟ ਕੇ ਵੇਖ ਲੈ।
ਹਾਂਜੀ ਹਾਂਜੀ ਹਾਂਜੀ।
ਸੂਆ ਪਹਿਲਾ।
ਸੂਆ ਪਹਿਲਾ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਕੋਈ ਦਸਾਂ ਦਿਨਾਂ ਦੀ ਹੋ ਗਈ ਆ, ਮਗਰ ਕੱਟੀ ਜੇ, ਕੱਟੀ ਆ ਗਈ।
ਦਸਾਂ ਦਿਨਾਂ ਦੀ ਆ ਤੇ ਮਗਰ ਆ ਗਈ ਕੱਟੀ।
ਹਾਂਜੀ,
ਤੇ ਹੁਣ ਇਹਦੇ ਕੋਲੇ ਜਿਹੜਾ ਤਿਆਰ ਮਿਲੂਗਾ ਦੁੱਧ ਕਿੰਨਾ?
ਨੌ ਕਿਲੋ ਜੀ।
ਨੌ ਕਿਲੋ ਪੱਕਾ ਦੁੱਧ, ਜਿਹੜਾ ਮਰਜ਼ੀ ਆ ਜੇ।
ਹਾਂਜੀ ਹਾਂਜੀ ਹਾਂਜੀ।
ਚੋਣ ਚਾਨ ਦੀ ਪੂਰੀ ਵਧੀਆ ਹਨਾ।
ਮੈਂ ਨਾ ਬਹੁਤ ਵਧੀਆ ਤੇ
ਕਰਾ ਦੇ ਤੋਰ ਚੈੱਕ। ਵੇਖੋ ਸੱਜਣੋ, ਸਾਹ ਬਹੁਤ ਆ ਥੱਲਿਓ ਹਨਾ।
ਬਾਕੀ ਇਹ ਵੀ ਬਹੁਤ ਠੰਡੀ ਸੀਲ ਬੜਾ ਜ਼ਿਆਦਾ ਨਿੱਗਰ ਲੇਵੇ ਦੀ ਹੈ। ਇਹ ਨਾ ਮੇਰਾ ਵੀਰ ਕਵੇ ਵੀ ਹਵਾਨਾ ਵੇਖ ਕੇ ਵੀ ਦੁੱਧ ਦੇ ਥੱਲੇ ਪੰਜ ਕਿਲੋ ਹੋਊਗਾ, ਕਿਉਂਕਿ ਤੁਹਾਨੂੰ ਪਤਾ ਵਪਾਰ ਜਿਹੜਾ ਵੀ ਕਰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੀ ਫਿਕਸਰ ਡਰਦੀ ਹੈ ਨਾ, ਉਹ ਦੁੱਧ ਕਿੰਨਾ ਦੇ ਸਕਦੀ ਹੈ।
ਹਾਂ, ਵਾਕਿਆ ਹੀ ਗੱਲ ਸਹੀ ਹੈ, ਉਹ ਨਾੜਾ ਜੀ ਦੁੱਧ ਹੁੰਦਾ।
ਨਾਣਾ ਦੁੱਧ ਹੁੰਦਾ। ਹਾਂਜੀ,
ਤੇ ਆਹ ਆ ਗਈ ਇਹਦੇ ਕੋਲੇ ਕੱਟੀ ਸੱਜਣੋ, ਕਰ ਲਓ ਚੈੱਕ, ਤੋਰ ਇਹਦੀ ਚੈੱਕ ਕਰਿਓ। ਥੋੜੀ ਜਿਹੀ ਨਾ ਕੈਮਰੇ ਤੋਂ ਡਰਦੀ ਆ ਵਿਚਾਰੀ, ਕਈ ਵਾਰੀ ਪਸ਼ੂ ਕੋਈ ਘਰੋਂ ਘਰੋਂ ਨਹੀਂ ਕੱਢੇ ਹੁੰਦੇ। ਤੇ ਬਾਕੀ ਝੋਟੀ ਦਾ ਕੱਦ ਕਾਠ ਭਰਾ ਦੇ ਕੱਦ ਤੋਂ ਅੰਦਾਜ਼ਾ ਲਾ ਲਓ, ਉਮਰ ਦੇ ਹਿਸਾਬ ਨਾਲ ਚੰਗਾ ਕੱਦ। ਤੇ ਹੀਰੇ ਵੀਰੇ ਦਸ ਗਿਆਰਾਂ ਕਿਲੋ ਖੁੱਲਾ ਦੁੱਧ ਦੇਈ ਜਾਊ।
ਹੁਣ ਮੰਨ ਲਓ ਆਪਣੀ ਬਹੁਤ ਵੱਡੀ ਮੈਂ ਆ ਪੂਰੀ, ਜਿਹਨੂੰ ਆਪਾਂ ਆਂਹਦੇ ਆ ਉਹਦੇ ਬਰਾਬਰ ਕੱਦ ਉਹ ਤੋਂ
ਹਾਂ, ਉਹਦੇ ਬਰਾਬਰ ਕੱਦ ਆ। ਹਾਂ, ਤੇ ਇਹਦੀ ਉਮਰ ਕੋਈ ਨਹੀਂ, ਇਹਨੇ ਕੱਦ ਅਜੇ ਕਰਨਾ।
ਯਾਰ ਇਹਦੀ ਉਮਰ ਕੋਈ ਨਹੀਂ ਹੈ, ਤਿੰਨ ਸਾਲ ਸਵਾ ਤਿੰਨ, ਅਜੇ ਤਾਂ ਬਹੁਤ ਵੱਡੀ ਮੈਂ ਬਣੂਗੀ।
ਹਾਂ, ਨਹੀਂ ਇਹ ਬਿੱਲੀਆਂ ਹੀ ਅੱਖਾਂ ਵਾਲੀਆਂ, ਸੀਲ ਨਿਕਲਿਆ ਹੁਣ ਦੁੱਧ ਨੂੰ ਖਰੀਆਂ ਹੁੰਦੀਆਂ।
ਥੱਲੇ ਵੇਖ ਲਓ, ਵਿਖਾ ਦਿਓ ਵੀ ਕਿੰਨੀ ਵਿਰਲ ਹੈ ਇਹਦੀ।
ਹਾਂ, ਲੈ ਚੱਲੀਏ ਹਨਾ। ਹਾਂ, ਵਿਰਲਾਂ ਤੇ ਥਣ ਸੱਜਣੋ ਚਾਰੇ ਲੱਗੇ ਤੇ ਲੱਗੇ ਵੀ ਇੱਕੋ ਜਿਹੇ ਆ। ਵੇਖੋ ਇੱਥੋਂ ਲੇਵੇ ਭਾਂਡੇ ਦੀ ਬਰੀਕੀ ਨਾ ਕਰਮਾਂ ਵਾਲੀ ਦੀ ਚੰਗੀ ਆ।
ਤੇ ਬਾਕੀ ਵਪਾਰ ਦਾ ਕੰਮ ਆ, ਵਪਾਰੀ ਨੂੰ ਐ ਹੁੰਦਾ ਵੀ ਜਦੋਂ ਨਫਾ ਆ ਗਿਆ ਤੇ ਉਦੋਂ ਹਾਂ ਥਾਣਾ ਹਨਾ ਚਾਰੇ ਆ ਵੇਖੋ।
ਪੀੜ ਕੇ ਪਾਵੇ ਅਰਗੂ ਪਾਵੇ ਅਰਗੂ ਮੰਨ ਲਓ ਥਣ ਆ ਇਹਦੇ। ਹਾਂਜੀ, ਅਜੇ ਪਸਮਾ ਕੇ ਹੋਰ ਬਹੁਤ ਵਧੀਆ ਥਣ ਕੱਢ ਜਾਂਦੀ ਆ। ਅਜੇ ਜਿੱਦਾਂ ਚੋਈ ਗਈ ਮੰਨ ਲਓ ਵੀ ਵੀਹ ਦਿਨ ਮਹੀਨਾ ਹੋ ਗਿਆ ਸੂਈ ਨੂੰ, ਉਦੋਂ ਥਣ ਬਹੁਤ ਵਧੀਆ ਹੋ।
ਠੀਕ ਆ, ਜਦੋਂ ਹਾਂ ਉਦੋਂ ਬਾਅਦ ਥਣ ਬਣ ਜਾਣਗੇ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਇਹ ਹੀਰੇ ਵੀਰ ਦੇਵਾਂਗੇ ਕਿੰਨੇ ਦੀ ਝੋਟੀ?
ਫਿਰ ਪਿੱਠ ਪੁੜੇ ਵੱਲੋਂ ਵੇਖ ਲਓ ਕੋਈ ਕਮੀ ਨਹੀਂ ਆ, ਮੰਨ ਲਓ ਕਿੱਡੀ ਚੌੜੀ ਆ, ਕੱਦ ਕੁੱਤ ਫੁੱਲ ਆ।
ਨਹੀਂ ਚੰਗੀ ਝੋਟੀ ਸਾਰੀ ਚੰਗੀ ਆ, ਇਹ ਤਾਂ ਤੁਰਦੀ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲਈ, ਨਵਾਂ ਹਾਨ ਆ।
ਹਾਂਜੀ,
ਕਿੰਨੇ ਦੀ ਦੇ ਦਈਏ ਫਿਰ ਜਮਾਂ? ਹਾਂ ਨਾ ਜੀ, ਕਾਂਟਾ ਵਾਂਟਾ ਕਿੱਥੇ ਜੇ ਕਰਾਂਗੇ?
ਵੇਚਣ ਨੂੰ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ,
ਆਪਣੇ ਰੇਟ ਸਵੱਲੇ ਹੁੰਦੇ ਤੁਹਾਡੇ ਸਾਰਿਆਂ ਨੂੰ।
ਦੇ ਦਈਏ ਨੱਬੇ ਦੀ,
ਕਰ ਦਈਏ ਪਿਆਰ ਮੁਹੱਬਤ, ਨੱਬੇ ਵਾਲੇ ਛੱਡ ਦੇ ਪਹਾੜੇ ਜੇ ਪਿਆਰ ਮੁਹੱਬਤ
ਹਾਂ ਪਚਾਸੀ ਹਜ਼ਾਰ ਦੀ, ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਤਰਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਉਹ 'ਚ ਮਾਨਤਾਨ ਕਰ ਦਾਂਗੇ।
ਤਰਾਸੀ ਹਜ਼ਾਰ ਚੋਂ ਵੀ ਮਾਨ ਤਾਨ ਕਰ ਦਿਆਂਗੇ ਜਿਹੜਾ ਭੈਣ ਭਰਾ ਕਾਲ ਕਰੂਗਾ।
ਹੁਣ ਤੁਹਾਡੇ ਸਾਹਮਣੇ ਦਿਨ ਕਿਹੜੇ ਚੱਲਣ ਦੇ ਆ, ਮੰਨ ਲਓ ਫੁੱਲ ਗਰਮੀ ਆ, ਮੰਨ ਲਓ
ਤੇ ਸੱਜਰ ਝੋਟੀ ਆ, ਭਾ ਤੋਕੜਾਂ ਵਾਲਾ।
ਪੂਰੀਆਂ ਗਰਮੀਆਂ, ਮੰਨ ਲਓ ਮਜ਼ੇ ਆ।
ਹਾਂ ਭਾ ਤੋਕੜਾਂ ਵਾਲਾ,
ਹਾਂਜੀ, ਟੋਕਣ ਵਾਲਾ ਮੰਨ ਲਓ ਹੁਣ ਚਲੋ ਆਪਾਂ ਨਹੀਂ ਕਹਿੰਦੇ, ਅਸੀਂ ਹੁਣ ਮੰਨ ਲਓ ਡੰਗਰ ਲਿਆਉਣੇ ਆ ਬਾਹਰੋਂ, ਹੁਣ ਮੰਨ ਲਓ ਵੀ ਉੱਚੇ ਬੱਚੇ ਦੀਆਂ ਆੜੀਆਂ ਚਾਰਾਂ ਚਾਰਾਂ ਮਹੀਨੇ ਸੂਈਆਂ ਸੱਤਰ ਦੀਆਂ ਮਿਲਦੀਆਂ, ਤੇ ਕੋਈ ਇਹਦੇ 'ਚ ਸ਼ੱਕ ਨਹੀਂ ਹੈਗਾ, ਮੰਨ ਲਓ ਕਿ ਗੱਲ ਹੀ ਨਹੀਂ ਇਹਨੂੰ।
ਹਾਂ ਮਿਲਦੀਆਂ ਭਾ
ਫਿਰ ਮੰਨ ਲਓ ਬੱਚੇ ਦੇ ਨੇ ਖੁਸ਼ ਹੋ ਕੇ ਮਿਲਣਾ ਵਾ, ਇਹ ਨਹੀਂ ਹੈਗਾ ਵੀ ਛੜਾ ਮਾਰੀ ਜਾਣੀਆਂ ਕੁਛ।
ਵਾਕਿਆ ਯਾਰ। ਹਾਂ ਵੀ ਚੰਗੀ ਝੋਟੀ ਆ, ਜੇ ਚੰਗਾ ਬੰਦਾ ਸਾਹਮਣੇ ਦਸ ਖੁੱਲਾ ਦੁੱਧ ਚੋਈ ਜਾਊਗਾ,
ਹਾਂਜੀ, ਆਉਂਦੇ ਸੂਏ ਨੂੰ ਮਤਲਬ ਇਹ ਆ ਵੀ ਪੂਰੀ ਵੱਡੀ ਜਿਹਨੂੰ ਆਂਦੇ ਨਾ, ਹੁਣ ਕੱਦ ਕੱਢਦਾ ਜੇ ਪੂਰਾ ਵਾ।
ਨਾਲੇ ਦੁੱਧ ਪੀ ਲੂਗਾ, ਨਾਲੇ ਦੋ ਰੁਪਈਏ ਰਲਾ ਜੂਗੀ ਕਰਮਾਂ ਵਾਲੀ ਗਾਂ ਨੂੰ।
ਹਾਂਜੀ
ਤਰਾਸੀ ਚੋਂ ਪਿਆਰ ਮੁਹੱਬਤ ਕਰ ਦੇਣਾ ਆਪਾਂ ਹਜੇ ਵੀ, ਨਹੀਂ ਕੋਈ ਮਾੜੀ ਨਹੀਂ ਕਿਸੇ ਨੂੰ ਸੱਜਣਾ।
ਹਾਂਜੀ, ਅਜੇ ਸਵਾ ਤਿੰਨਾਂ ਸਾਲਾਂ ਦੀ ਆ।
ਹਾਂ ਵਾਕਿਆ ਯਾਰ ਚੰਗੀ ਆ। ਤੇ ਸ਼ਾਹ ਆਹ ਗਊ ਦਾ ਕੀ ਹਿਸਾਬ ਕਿਤਾਬ ਆਪਣੀ ਦਾ?
ਇਹ ਵੀਰੇ ਤਾਂ ਸਵੇਰੇ ਪੂਰੇ ਪੰਜ ਮਹੀਨੇ ਹੋ ਜਾਣੇ ਆ ਕੱਲ ਨੂੰ, ਤੇ ਛੇਵਾਂ ਮਹੀਨਾ ਲੱਗ।
ਅੱਛਾ ਅਠਾਰਾਂ ਤਰੀਕ ਨੂੰ,
ਹਾਂਜੀ, ਕੱਲ ਨੂੰ। ਇਹ ਨਹੀਂ ਹੈਗਾ ਵੀ ਆਪਾਂ ਕਹਿਦਾ ਵੀ ਮੰਨ ਲਓ ਪੰਜਾਂ ਦੀ ਆ ਨਿਕਲੂ ਇਹ ਤਿੰਨਾਂ ਮਹੀਨਿਆਂ ਦੀ ਚੌਂ ਦੀ।
ਹਾਂ ਕੱਲ ਨੂੰ ਇਹਨੂੰ ਪੰਜ ਮਹੀਨੇ ਕੰਪਲੀਟ ਹੋ ਜਾਣੇ ਆ, ਛੇਵਾਂ ਚੱਲ ਪੈਣਾ।
ਹਾਂਜੀ ਹਾਂਜੀ, ਛੇਵਾਂ ਲੱਗ ਪੈਣਾ।
ਤੇ ਹੁਣ ਦੁੱਧ ਇਹਦੇ ਕੋਲੇ
ਤੂੰ ਤੇ ਥੱਲੇ ਵੀਰ ਦੋ ਲੀਟਰ ਹੀ ਆ, ਆਪਾਂ ਇੱਕੇ ਟਾਈਮ ਆਪਾਂ ਨਾ ਨੂੰ ਕੀ ਫੀਡ ਪਾਉਣੇ ਆ ਨਾ ਕੁਛ ਆ।
ਠੀਕ ਹੈ, ਇੱਕੇ ਟਾਈਮ ਹੀ ਗਰਮੀ ਆ।
ਹਾਂਜੀ, ਗਰਮੀ ਆ, ਨਾਲ ਇਹ ਆ ਵੀ ਉਹ ਵੀ ਆਪਾਂ ਤਾਂ ਚੋਈ ਜਾਂਦੇ ਆ, ਆਪਣੇ ਕੋਲੇ ਆਈ ਨੂੰ ਘੱਟ ਤੋਂ ਘੱਟ ਵੀ ਕੋਈ ਮਹੀਨਾ ਹੋ ਗਿਆ, ਵੀ ਕੋਈ ਵੀਰ ਮੇਰਾ ਇਹ ਨਾ ਕਵੇ ਵੀ ਥਣ ਬੰਨ੍ਹ ਦੇ ਤੇ ਕੁਛ ਆ।
ਤੇ ਬਾਕੀ ਜਿਹੜਾ ਠੀਕ ਆ, ਆਓ ਵੀ ਚੱਲ ਥਣ ਪਾਸ ਕਰਕੇ ਲੈ ਜੇ।
ਹਾਂਜੀ ਹਾਂਜੀ
ਤੇ ਬਾਕੀ ਵੀਰੇ ਜਿਵੇਂ ਹਜੇ ਇਹਦਾ ਟਾਈਮ ਪਿਆ ਤੇ ਜੇ ਚੰਗੀ ਬੰਦਾ ਸਾਂਭ ਲਵੇ ਤੇ ਚੱਲ ਵਧੀਆ ਹਨਾ ਅਗਲੇ ਨੂੰ।
ਹਾਂਜੀ, ਜਿੰਨੇ ਬੰਦੇ ਪੈਸੇ ਲੈਣੇ ਆ ਨਾ, ਮਤਲਬ ਪੂਰੀ ਮੇਰਾ ਵੀਰ ਵੀ ਪੂਰੀ ਦਵਾਲੇ ਕੇ ਸਾਹਮਣੇ ਤੇ ਜ਼ਿਆਦਾ ਨਹੀਂ ਆ, ਵੈੜਾ ਬੰਦੇ ਪਚਾਸੀ ਨੱਬੇ ਹਜ਼ਾਰ ਦੀ ਜਿੰਨੀ ਬਰੀਡ ਦੀ ਆ।
ਹਾਂ ਤੇ ਬਾਕੀ ਰੁੱਤ ਬੜੀ ਚੰਗੀ ਚ ਸੂਣਾ ਇਹਨੇ ਹਨਾ, ਕਿਉਂਕਿ ਅੱਜ ਤੋਂ ਚਾਰ ਚਾਰ ਮਹੀਨਿਆਂ ਨੂੰ ਮੰਨ ਕੇ ਚੱਲ ਇਹਨੇ ਸੂਣਾ।
ਮਤਲਬ ਇਹਦੀ ਆ। ਹਾਂਜੀ, ਜਿੰਨੇ ਦੀ ਆਪਾਂ ਦੇਣੀ ਇਹਨਾਂ ਦੀ ਵਸ਼ੀ ਨਹੀਂ ਵੀ ਦਿੰਦਾ। ਚਾਰ ਨਹੀਂ ਆ, ਮੰਨ ਲਓ ਤੁਸੀਂ ਤਿੰਨ ਹੀ ਮੰਨ ਲਓ, ਮਹੀਨਾ ਡੰਗਰ ਵੀਹ ਦਿਨ ਪਹਿਲਾਂ ਵਿਕਣ ਲੱਗ ਪੈਂਦਾ।
ਚੱਲ ਜੇ ਸਵਾਉਣੇ ਵੀ ਅਗਲਾ ਘਰੇ ਚੋਣ ਵਾਲਾ ਵੀ ਰਹਿੰਦਾ ਤੇ ਤਾਂ ਵੀ ਕਰਮ ਵਾਲੀ ਰੁੱਤ ਸਿਆਲ ਭਰ ਹਨਾ।
ਹਾਂਜੀ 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 ਹਾਂਜੀ। ਤੇ ਹੁਣ ਆਪਾਂ ਹੁਣ ਆਪਾਂ ਚੋਈ ਹੋਈ ਆ, ਆ ਕੱਲੇ ਕੱਲੇ ਥਣ ਦੀ ਧਾਰ ਵਿਖਾ ਦੇ।
ਹਾਂ ਨਹੀਂ ਠੀਕ ਆ ਜੱਟਾ, ਓਕੇ ਆ ਹਨਾ। ਫਿਰ ਸੀਲ ਚੰਗੀ ਆ, ਓਕੇ ਆ ਜਮਾ।
ਹਾਂਜੀ, ਥਣ ਥਣ ਬਹੁਤ ਸੋਹਣਾ ਵਾ, ਥਣ ਵਿਖਾ ਦਿਓ।
ਬਾਕੀ ਕੱਦ ਕਾਠ ਵੱਡਾ, ਥਣ ਹਾਂ ਚੰਗਾ ਲੱਗਾ ਕਾਲਾ ਹਨਾ ਮੱਝ ਵਾਲਾ ਵੇਖੋ।
ਹਾਂਜੀ, ਆ ਜਦੋਂ ਪੂਰਾ ਪਸਮਾਨ ਦਾ ਉਹਦੇ ਬਹੁਤ ਵਧੀਆ।
ਠੀਕ ਆ, ਦੇ ਕਿੰਨੇ ਦੀ ਦਈਏ?
ਵੱਡੇ ਕੱਦ ਕਾਠ ਦੀ ਆ ਹਨਾ।
ਦੇ ਦਈਏ ਭਾਈ ਪੈਂਤੀ ਦੇ ਦਈਏ,
ਕਰਦੇ ਪਿਆਰ ਮੁਹੱਬਤ ਹੋਰ ਕਰਦੇ।
ਤੀਹ ਦੀ,
ਅੱਜ ਵੱਛੀਆਂ ਵਾਲੇ ਚ ਹੀ ਜਾਣ ਦੇ ਵੇਖੀ।
ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਦੇ ਦਾਂਗੇ, ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ, ਉਹਦੇ ਚ ਛੋੜ ਛੱਪਾ
ਚਲੋ ਕਮੈਂਟ ਵੀਰ ਕਈ ਮੰਨ ਲਓ ਕਹਿਣ ਵਾਲੇ ਹੁੰਦੇ ਆ ਨਾ, ਮੰਨ ਲਓ ਵੀ ਉਹਨਾਂ ਜਦੋਂ ਵੱਛੀ ਲੈਣ ਜਾਂਦੇ ਆ ਬਾਹਰੋਂ, ਵੱਛੀਆਂ ਦਾ ਮੁੱਲ ਪੁੱਛੀਏ ਨਾ, ਅਠਾਈ ਤੀਹ ਹਜ਼ਾਰ ਦੀਆਂ ਵੱਛੀਆਂ ਹੁੰਦੀਆਂ।
ਚਾਲੀ ਚਾਲੀ ਹਜ਼ਾਰ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਵੱਛੀਆਂ।
ਹਾਂਜੀ ਹਾਂਜੀ। ਹੁਣ ਆਪਣਾ ਤੁਹਾਨੂੰ ਫੌਜੀ ਨੂੰ ਤੁਸੀਂ ਜਾਣਦੇ ਜੇ ਕਿੰਨਾ ਸ਼ੌਂਕ ਆ, ਡੇਲੀ ਵੀਡੀਓ ਪਾਉਂਦਾ, ਮੈਂ ਫਲਾਨੀ ਵੱਛੀ ਲੈ ਕੇ ਆਉਣੀ ਆ, ਫੋਨ ਲਾ ਕੇ ਪੁੱਛੋ, ਜਦੋਂ ਫੋਨ ਲਾ ਕੇ ਪੁੱਛੀ ਤਾਂ ਚਾਲੀ ਚਾਲੀ ਹਜ਼ਾਰ ਰੁਪਇਆ ਵੱਛੀਆਂ ਦਾ ਮੰਗਦੇ ਆ।
ਹਾਂ, ਐਵੇਂ ਹੀ ਗੱਲ, ਐਵੇਂ ਹੀ ਗੱਲ, ਐਵੇਂ ਹੀ ਗੱਲ, ਕੋਈ ਸ਼ੱਕ।
ਆਪਣੇ ਨੂੰ ਸਿਰਫ ਇਹ ਪ੍ਰੋਬਲਮ ਆ ਵੀ ਜਗ੍ਹਾ ਸਿਰਫ ਤਿੰਨ
ਇਹਦੀ ਤੋਰ ਕਰਾਈਏ ਮਾੜੀ ਜੀ ਚੈੱਕ, ਅਗਲਾ ਕਹਿੰਦਾ ਯਾਰ ਤੋਰ ਨਹੀਂ ਕਰਾਈ ਹਨਾ, ਵੀ ਕਿਤੇ ਕੋਈ ਨੁਕਸ ਨਾ ਹੋਵੇ, ਇੱਥੋਂ ਹੀ ਪੱਟ ਲਾ।
ਕਰਾ ਲੈਂਦੇ, ਤਿੰਨ ਚਾਰ ਡੰਗਰਾਂ ਦੀ ਆਪਣੇ ਕੋਲ ਜਗ੍ਹਾ ਵਾ, ਸਿਰਫ ਜਗ੍ਹਾ ਦੀ ਕਮਤੀ ਕਰਕੇ ਆ।
ਠੀਕ ਆ,
ਹਾਂਜੀ, ਤੁਹਾਨੂੰ ਪਤਾ ਵੀ ਮਾਲ ਆਉਂਦਾ ਰਹਿੰਦਾ ਆਪਣੇ ਤੋਂ।
ਆਉਂਦਾ ਰਹਿੰਦਾ। ਤੇ ਬਾਕੀ ਇੱਕ ਮੈਂ ਵੱਡੀ ਵੀ ਤਿਆਰ ਕਰੀ ਜਾਂਦਾ ਹਨਾ, ਬਹੁਤ ਚੰਗੀ ਮੈਂ ਆ, ਚੰਗੇ ਦੁੱਧ ਵਾਲੀ ਸੱਜਣੋ।
ਹਾਂਜੀ ਹਾਂਜੀ।
ਵੀਰ ਦੇ ਕੋਲੇ ਇੱਕ ਹੋਰ ਹੋ ਗਈ ਸੱਤਾਂ ਕੁ ਮਹੀਨਿਆਂ ਦੀ, ਕਿਤੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਕਹਿੰਦਾ ਵੀ ਲਾਈਵ ਵਿਖਾਵਾਂਗੇ ਉਹ। ਵੇਖੋ ਕੱਦ ਕਾਠ, ਮੈਂ ਤੋਰਾ ਤੁਹਾਨੂੰ ਤਾਂ ਚੈੱਕ ਕਰਾਤਾ।
ਇਹ ਨਹੀਂ ਗੱਲ ਵੀ ਲੰਗਾਊਗੀ, ਤੁਰਨ ਤਰਨ ਨਾਲੋਂ ਕੋਈ ਇਹਨੂੰ ਪਰਵਾਹ ਨਹੀਂ।
ਹਾਂ ਨਹੀਂ ਠੀਕ, ਹਾਂ
ਮੰਨ ਲਓ ਪੈਰਾਂ ਦੀ ਵਿਖਾਓ ਵੀ ਕਿੰਨੀ ਸਿੱਧੀ ਆ, ਕਈ ਗਾਵਾਂ ਲੰਗਾਈ ਜਾਂਦੀਆਂ।
ਬਾਕੀ ਚਾਰੂ ਵੀ ਆ ਵਿਚਾਰੀ।
ਚਾਰੂ ਇਹਨਾਂ ਆਪਾਂ ਗਰੰਟੀ ਦੇ ਸਕਦੇ ਆ ਵੀ ਨਿਰਾ ਬਰਸੀਮ ਸ਼ਾਲਾ ਪਾ ਕੇ ਨਾ, ਜੇ ਪਰਲਾ ਗੋਹਾ ਕਰ ਜੇ ਤੇ ਗਾਂ ਘਰੇ ਛੱਡ ਜੇ ਆਪਣੇ,
ਅੱਛਾ, ਇੰਨੀ ਇਹਦਾ ਮਿਹਦਾ ਤਗੜਾ।
ਇੰਨਾ ਮੇਰਾ ਤਕੜਾ ਦਾ
ਠੀਕ ਆ, ਹੁਣ ਅਠਾਈ ਹਜ਼ਾਰ ਦੀ
ਅਠਾਈ ਹਜ਼ਾਰ ਉਹ ਤੇ ਥੋੜਾ ਬਹੁਤਾ ਕਰ ਦਾਂਗੇ, ਜ਼ਿਆਦਾ ਨਾ ਮੇਰਾ ਵੀਰ ਕਹੇ ਵੀ ਵੀਹ ਲੈ ਲਾ, ਬਾਈ ਲੈ ਲਾ, ਤੇਈ ਲੈ ਲਾ।
ਕਰ ਦਿਆਂਗੇ ਮਾਨ ਤਾਂ। ਉਹ ਨਹੀਂ ਖੜੀ ਆ ਫਿਰ ਤਿਆਰ ਤਾਂ ਹੋ ਹੀ ਜਾਣੀ ਘਰੇ।
ਹਾਂਜੀ,
ਸੱਜਣੋ ਅਠਾਈ ਹਜ਼ਾਰ ਚ ਪੰਜ ਕੰਪਲੀਟ ਕਰ ਗਈ ਆ।
ਜਿੱਦਾਂ
ਹਾਂ, ਕੀ ਕਹਿਣ ਲੱਗਾ?
ਜਿੱਦਾਂ ਮਤਲਬ ਦੇਸੀ ਗਾਵਾਂ ਗੋਹਾ ਕਰਦੀਆਂ ਨਾ ਵੱਟੇ ਵਾਲਾ, ਉਦਾਂ ਕਰਦੀ ਹੈ।
ਠੀਕ ਆ, ਉਹ ਵਹਿੜ ਆਂਗੀ ਆ, ਉਹਨੂੰ ਪਤਾ ਲੱਗ ਗਿਆ ਹਨਾ ਵੀ ਮੇਰੀ ਸਲਾਹਤ ਕੀਤੀ ਇਹਨੇ ਤੇ ਨਿਸ਼ਾਨੀ ਦੇ ਦਈਏ।
ਹਾਂਜੀ, ਕਰਦਾ ਲੱਗੀ ਦੇਖ ਲਓ, ਆ ਵੇਖ ਲਓ।
ਸੱਜਣੋ ਇਹ ਐਨੀਮਲ ਇਸ ਵੇਲੇ ਵਿਕਰੀ ਵਾਲੇ ਆ, ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਜਾਂਦਾ। ਧੰਨਵਾਦ ਆ ਤੁਸੀਂ ਇੰਨਾ ਕੁ ਸਮਾਂ ਕੱਢ ਕੇ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਆਪਾਂ ਅੱਗੇ।
ਆਓ ਮੱਝ ਵੀ ਆਪਾਂ ਲਾਈਵ ਚੋਈ ਤੁਹਾਡੇ ਚੈਨਲ ਤੇ ਕਰਾਵਾਂਗੇ।
ਹਾਂ, ਧੰਨਵਾਦ ਆ ਵੀਰੇ, ਜਿਉਂਦੇ ਵਸਦੇ ਰਹੋ।